ਆਹ ਪਤੀ ਦਾ ਹਾਲ ਦੇਖੋ, ਜਿਹੜਾ ਰੋਂਦਾ ਰੋਂਦਾ ਆਪਣੇ ਪਿਤਾ ਕੋਲੇ ਗਿਆ ਕਿ ਮੇਰੇ ਘਰ ਵਾਲੀ ਦਾ ਪਤਾ ਨਹੀਂ ਲੱਗ ਰਿਹਾ ਕਿੱਧਰ ਚਲੀ ਗਈ ਆ, ਕਿਤੇ ਗੁੰਮ ਹੋ ਗਈ ਆ, ਮੈਨੂੰ ਮਿਲ ਨਹੀਂ ਰਹੀ। ਤਾਂ ਪਿਤਾ ਆਪਣੇ ਪੁੱਤ ਦੀਆਂ ਗੱਲਾਂ ਸੁਣ ਕੇ ਭਾਵੁਕ ਹੁੰਦਾ ਤੇ ਥਾਣੇ ਚਲਾ ਜਾਂਦਾ ਆਪਣੀ ਨੂੰਹ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਣ ਵਾਸਤੇ। ਤੇ ਜਦੋਂ ਪੁਲਿਸ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਆ, ਤਾਂ ਪੁਲਿਸ ਨੂੰ ਪਤੀ ਦੇ ਉੱਪਰ ਸ਼ੱਕ ਹੁੰਦਾ। ਤਾਂ ਪੁਲਿਸ ਪਤੀ ਤੇ ਦਬਾਅ ਪਾਉਂਦੀ ਆ, ਉਹਦੇ ਤੋਂ ਪੁੱਛਗਿੱਛ ਕਰਦੀ ਆ ਕਿ ਤੂੰ ਦੱਸ, ਸਾਨੂੰ ਤੇਰੇ ਤੇ ਲੱਗ ਰਿਹਾ ਕਿ ਦੱਸ ਤੇਰੇ ਘਰ ਵਾਲੀ ਕਿੱਥੇ ਗਈ ਆ, ਤੇਰੀ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਤੇਰੇ ਘਰ ਵਾਲੀ ਦੇ ਨਾਲ? ਤਾਂ ਪਹਿਲਾਂ ਤਾਂ ਪਤੀ ਮੰਨਦਾ ਨਹੀਂ ਤੇ ਫੇਰ ਆਖਰ ਉਹਨੂੰ ਮੰਨਣਾ ਹੀ ਪੈਂਦਾ। ਤਾਂ ਉਹ ਫਿਰ ਦੱਸਦਾ ਕਿ ਹਾਂ, ਮੈਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਕਿਉਂਕਿ ਮੈਨੂੰ ਆਪਣੀ ਪਤਨੀ ਤੇ ਸ਼ੱਕ ਸੀ। ਤੇ ਸਿਰਫ ਸ਼ੱਕ ਦੇ ਆਧਾਰ ਤੇ ਪਤੀ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਦੋ ਮਾਸੂਮ ਧੀਆਂ ਤੇ ਇੱਕ ਪੁੱਤ ਦੀ ਮਾਂ ਸੀ ਔਰਤ, ਤੇ ਪਤੀ ਨੇ ਮਿੰਟੋ ਮਿੰਟੀ ਚਾਕੂ ਮਾਰ ਕੇ ਆਪਣੀ ਪਤਨੀ ਨੂੰ ਗਲਾ ਘੁੱਟ ਕੇ ਤੇ ਚਾਕੂ ਮਾਰ ਕੇ ਉਹਦਾ ਕਤਲ ਕਰ ਦਿੱਤਾ। ਤੇ ਫਿਰ ਇੱਥੇ ਹੀ ਬਸ ਨਹੀਂ ਹੋਇਆ, ਘਰ ਦੇ ਕੋਲ ਰੂੜੀ ਲੱਗੀ ਹੋਈ ਸੀ, ਗੋਹੇ ਦੀ ਰੂੜੀ ਦੇ ਥੱਲੇ ਆਪਣੀ ਪਤਨੀ ਨੂੰ ਦੱਬ ਦਿੱਤਾ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਉਹਦੀ ਲਾਸ਼ ਹੈ ਕਿੱਥੇ। ਤਾਂ ਜਦੋਂ ਪੁਲਿਸ ਉਹਦੇ ਤੋਂ ਪੁੱਛਦੀ ਆ ਕਿ ਤੇਰੀ ਪਤਨੀ ਦੀ ਲਾਸ਼ ਕਿੱਥੇ ਆ, ਤਾਂ ਫੇਰ ਉਹ ਜਿਹੜੀ ਰੂੜੀ ਸੀ ਉਹਦੇ ਵਿੱਚੋਂ ਆਪਣੀ ਪਤਨੀ ਦੀ ਲਾਸ਼ ਕੱਢਦਾ ਤੇ ਪਹਿਲਾਂ ਖੁਦ ਲੱਭਣ ਲੱਗ ਜਾਂਦਾ ਮਾਰ ਕੇ ਆਪਣੇ ਘਰ ਵਾਲੀ ਨੂੰ। ਸਾਰਿਆਂ ਦੇ ਸਾਹਮਣੇ ਐਂ ਬਣ ਜਾਂਦਾ ਕਿ ਜਿਵੇਂ ਉਹਨੂੰ ਤਾਂ ਇਸ ਮਾਮਲੇ ਦਾ ਪਤਾ ਹੀ ਨਾ ਹੋਵੇ, ਤੇ ਜਾ ਕੇ ਉਹ ਆਪਣੀ ਘਰ ਵਾਲੀ ਨੂੰ ਥਾਂ ਥਾਂ ਲੱਭਦਾ ਫਿਰਦਾ ਕਿ ਮੇਰੀ ਪਤਨੀ ਪਤਾ ਨਹੀਂ ਕਿੱਧਰ ਗਈ। ਤਾਂ ਇਸੇ ਕਰਕੇ ਉਹਦੇ ਪਿਤਾ ਨੂੰ ਵੀ ਲੱਗਦਾ ਹੈ ਕਿ ਸ਼ਾਇਦ ਮੇਰੇ ਪੁੱਤ ਨੂੰ ਇਸ ਮਾਮਲੇ ਦਾ ਪਤਾ ਨਹੀਂ ਸੀ, ਤੇ ਪਰ ਉਹਨੇ ਆਪਣੀ ਪਤਨੀ ਨੂੰ ਮੌਤ ਦੇ ਘਾਟ, ਉਹਨੇ ਇਹ ਵੀ ਨਹੀਂ ਸੋਚਿਆ ਕਿ ਸਾਡੇ ਘਰ ਦੋ ਮਾਸੂਮ ਬੱਚੀਆਂ ਨੇ, ਧੀਆਂ ਨੇ, ਉਹਨਾਂ ਦਾ ਕੀ ਹੋਊ, ਇੱਕ ਛੋਟਾ ਜਿਹਾ ਬਾਲ ਪੁੱਤ ਆ ਮੇਰਾ, ਉਹਦਾ ਕੀ ਬਣੂਗਾ ਬਿਨਾਂ ਮਾਂ ਤੋਂ। ਕਿਉਂਕਿ ਕੱਲ੍ਹ ਨੂੰ ਜੇਕਰ ਉਹ, ਪਹਿਲੀ ਗੱਲ ਤਾਂ ਇਹੋ ਜਿਹੇ ਬੰਦੇ ਨੇ ਹੁਣ ਜੇਲ੍ਹ ਦੇ ਵਿੱਚ ਫਸਣਾ ਜਿਹਨੇ ਤਿੰਨ ਬੱਚਿਆਂ ਦੀ ਮਾਂ ਨੂੰ ਮਾਰ ਦਿੱਤਾ ਏ, ਤਾਂ ਉਹ ਜਿਹੜੇ ਵਿਚਾਰੇ ਬੱਚੇ ਆ ਉਹਨਾਂ ਨੂੰ ਅਨਾਥ ਕਰ ਦਿੱਤਾ, ਉਧਰੋਂ ਉਹਨਾਂ ਦੀ ਮਾਂ ਮਰ ਗਈ ਆ ਤੇ ਉਧਰੋਂ ਇਹ ਬੰਦਾ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ, ਇਹਨੂੰ ਪੁਲਿਸ ਨੇ ਚੁੱਕ ਕੇ ਜੇਲ੍ਹ ਦੇ ਵਿੱਚ, ਇਹਨੂੰ ਸਜ਼ਾ ਹੋਣੀ ਆ। ਤੇ ਜੇਕਰ ਇਹ ਬੰਦਾ ਕਿਸੇ ਤਰੀਕੇ ਨਿਕਲ ਵੀ ਆਉਂਦਾ ਤਾਂ ਫੇਰ ਇਸ ਜਿਹੜੇ ਹੈਗੇ ਆ, ਇਸ ਬੰਦੇ ਦਾ ਦੂਸਰਾ ਵਿਆਹ ਨਹੀਂ ਹੋਣਾ, ਤੇ ਜੇ ਵਿਆਹ ਵੀ ਹੋ ਜਾਂਦਾ ਤਾਂ ਫਿਰ ਕੋਈ ਵੀ ਬਗਾਨੀ ਮਾਂ ਕੋਈ ਹੁੰਦੀ ਆ, ਹਜ਼ਾਰਾਂ ਚੋਂ ਇੱਕ ਔਰਤ ਕਹੀ ਜਾ ਸਕਦੀ ਆ, ਲੱਖਾਂ ਹਜ਼ਾਰਾਂ ਵਿੱਚੋਂ ਇੱਕ ਔਰਤ ਹੁੰਦੀ ਆ ਜਿਹੜੀ ਬੱਚਿਆਂ ਨੂੰ ਮਾਂ ਵਾਲਾ ਪਿਆਰ ਦਿੰਦੀ ਆ, ਨਹੀਂ ਤਾਂ ਦੂਸਰੇ ਬੱਚੇ ਦਾ ਕੀ ਹਾਲ ਹੁੰਦਾ ਏ ਆਪਾਂ ਸਾਰੇ ਹੀ ਜਾਣਦੇ ਆ। ਤੇ ਉਹਨਾਂ ਵਿਚਾਰੇ ਮਾਸੂਮਾਂ ਨੂੰ ਜਿਹੜਾ ਪਿਤਾ ਏ, ਉਹਨੇ ਇੱਕ ਆਪਦੀ ਸਿਰਫ ਸ਼ੱਕ ਸ਼ੱਕ ਦੇ ਵਿੱਚ ਉਹਨਾਂ ਮਾਸੂਮਾਂ ਨੂੰ ਘਰੋਂ ਬੇਘਰ ਕਰਕੇ, ਅਨਾਥ ਕਰਕੇ ਸੁੱਟ ਦਿੱਤਾ। ਹੁਣ ਉਹਨਾਂ ਜਿਹੜੇ ਮਾਸੂਮ ਨਿੱਕੇ ਨਿੱਕੇ ਤਿੰਨ ਬੱਚੇ ਆ, ਉਹਨਾਂ ਦਾ ਕੀ ਹੋਊਗਾ? ਉਹਨੇ ਤਾਂ ਆਪਣੇ ਘਰ ਵਾਲੀ ਨੂੰ ਮਾਰ ਕੇ ਆਪਣੀ ਸੈਟਿਸਫੈਕਸ਼ਨ ਹਾਸਲ ਕਰ ਲਈ ਆ ਕਿ ਹਾਂ, ਮੈਨੂੰ ਉਹਦੇ ਤੇ ਸ਼ੱਕ ਸੀ ਤੇ ਚੁੱਕ ਕੇ ਉਹਨੇ ਮੌਤ ਦੇ ਘਾਟ ਉਤਾਰਤਾ। ਪਰ ਉਹਨੇ ਨਹੀਂ ਸੋਚਿਆ ਕਿ ਮੇਰੇ ਜਿਹੜੇ ਇਹ ਤਿੰਨ ਮਾਸੂਮ ਬੱਚੇ ਆ ਤੇ ਇਹਨਾਂ ਦਾ ਕੀ ਬਣੂ। ਜੇਕਰ ਉਹ ਥੋੜ੍ਹੀ ਜਿਹੀ ਵੀ ਅਕਲ ਕਰਦਾ, ਥੋੜ੍ਹਾ ਜਿਹਾ ਵੀ ਸੋਚ ਲੈਂਦਾ ਮੌਕੇ ਤੇ, ਥੋੜ੍ਹੀ ਜਿਹੀ ਵੀ ਸੂਝ-ਬੂਝ ਰੱਖਦਾ, ਤਾਂ ਘੱਟੋ ਘੱਟ ਉਹ ਤਿੰਨ ਬੱਚਿਆਂ ਨੂੰ ਅਨਾਥ ਨਹੀਂ ਸੀ ਕਰਦਾ। ਜੇਕਰ ਉਹਨੂੰ ਕੋਈ ਗੱਲ ਲੱਗਦੀ ਵੀ ਸੀ, ਉਹ ਪਹਿਲਾਂ ਉਹ ਔਰਤ ਤੋਂ ਕਲੀਅਰ ਕਰਦਾ ਤੇ ਫੇਰ ਕਿਸੇ ਨਾ ਕਿਸੇ ਤਰ੍ਹਾਂ ਜੇਕਰ ਮਾਮਲਾ ਸੱਚ ਸੀ ਤਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਇਸ ਵਿਅਕਤੀ ਦਾ ਨਾਂ ਰਜਨੀਕਾਂਤ ਦੱਸਿਆ ਜਾ ਰਿਹਾ, 30 ਸਾਲ ਇਹਦੀ ਉਮਰ ਆ ਤੇ ਇਹਦੇ ਘਰ ਵਾਲੀ ਦਾ ਨਾਂ ਬਬਲੀ ਦੱਸਿਆ ਜਾ ਰਿਹਾ। ਯੂਪੀ ਦੇ ਪਿੰਡ ਕਚਾਟੀਪੁਰ ਤੋਂ ਇਹ ਘਟਨਾ ਸਾਹਮਣੇ ਆਈ ਆ। ਪੁਲਿਸ ਦਾ ਕਹਿਣਾ ਸੀ ਕਿ ਇੱਕ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਹੋ ਗਈ ਤੇ ਦੂਜੇ ਪਾਸੇ ਜਿਹੜੀ ਲੜਕੀ ਸੀ ਉਹਦੇ ਮਾਪੇ ਲਗਾਤਾਰ ਦਬਾਅ ਪਾ ਰਹੇ ਸੀ ਕਿ ਸਾਡੀ ਜਿਹੜੀ ਧੀ ਆ ਉਹਦਾ ਪਤਾ ਕੀਤਾ ਜਾਵੇ ਕਿ ਉਹ ਕਿੱਥੇ ਆ, ਕਿਉਂਕਿ ਪਹਿਲਾਂ ਵੀ ਜਿਹੜਾ ਇਹ ਵਿਅਕਤੀ ਸੀ ਅਕਸਰ ਹੀ ਉਹਨਾਂ ਦੀ ਧੀ ਦੇ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਸੀ। ਲਗਭਗ 7 ਸਾਲ ਹੋ ਚੁੱਕੇ ਸੀ ਇਹਨਾਂ ਦੇ ਵਿਆਹ ਨੂੰ ਤੇ ਇਸ ਕਰਕੇ ਮਾਪਿਆਂ ਨੂੰ ਸ਼ੱਕ ਸੀ ਕਿ ਉਹ ਸਾਡੀ ਧੀ ਦੇ ਪਤੀ ਨੇ ਹੀ ਨਾ ਕੁਝ ਕਰ ਦਿੱਤਾ ਹੋਵੇ ਸਾਡੀ ਧੀ ਨੂੰ। ਤੇ ਆਖਰ ਉਹਨਾਂ ਦੀ ਗੱਲ ਪੁਲਿਸ ਦੇ ਦੱਸਣ ਮੁਤਾਬਕ ਸੱਚ ਨਿਕਲੀ ਆ, ਉਸ ਵਿਅਕਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ।